VIRASAT MODEL ATTINDER GILL YouTube channel ਦੇਖਣ ਵਾਲੇ ਸਾਡੇ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਦਾ ਚੈਨਲ ਉੱਪਰ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਵਾਗਤ ਹੈ ਜੀ।
ਬਹੁਤ ਵਧੀਆ ਹੋਇਆ ਜੀ।
ਠੀਕ ਆ।
ਸਾਰਾ ਕੁਝ ਇੱਥੇ ਹੀ ਆਇਆ ਮੇਰਾ।
ਤੇ ਜਿਹਦਾ ਮਾੜਾ ਹੀ
ਡਰਦਾ ਕੋਈ ਗੱਲ ਨਹੀਂ ਕਰਦਾ।
ਜਿਹੜਾ ਕਿ ਇਸ ਨੇ ਨਜਾਇਜ਼ ਜਿਹੜਾ ਇੱਥੇ ਇਨਕਰੋਚਮੈਂਟ ਕਰਕੇ ਬਣਾਇਆ ਹੋਇਆ ਸੀ।
ਦੋਸਤੋ, ਆਪਾਂ ਖੜ੍ਹੇ ਹਾਂ ਕਸਬਾ ਮੁੱਦਕੀ ਦੇ ਲੁਹਾਮ ਰੋਡ ਵਿਖੇ, ਜਿੱਥੇ ਵੱਡੀ ਗਿਣਤੀ ਵਿੱਚ ਪੁਲਿਸ ਵਿਭਾਗ ਦੇ ਕਰਮਚਾਰੀ, ਉੱਚ ਅਧਿਕਾਰੀ ਪਹੁੰਚੇ ਹੋਏ ਆ ਤੇ ਇੱਕ ਵਿਅਕਤੀ ਦਾ ਘਰ ਢਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਸਮਾਨ ਉਹਦਾ ਕੱਢਿਆ ਜਾ ਰਿਹਾ, ਖਾਲੀ ਕੀਤਾ ਜਾ ਰਿਹਾ ਘਰ। ਆਓ ਆਪਾਂ ਲੋਕਾਂ ਤੋਂ ਜਾਣਕਾਰੀ ਲੈਂਦੇ ਹਾਂ ਵੀ ਕੀ ਆ ਪੂਰਾ ਮਾਮਲਾ। ਸਾਹਮਣੇ JCB machine ਖੜ੍ਹੀ ਹੈ ਜੋ ਘਰ ਨੂੰ ਢਾਉਣ ਵਾਸਤੇ ਲਿਆਂਦੀ ਗਈ ਹੈ। ਨਹੀਂ ਨਹੀਂ, ਦੱਸੋ।
ਬਹੁਤ ਵਧੀਆ ਹੋਇਆ ਜੀ।
ਠੀਕ ਆ।
ਸਾਰਾ ਕੁਝ ਇੱਥੇ ਹੀ ਆਇਆ ਮੇਰਾ।
ਠੀਕ ਆ।
ਸਾਰਾ ਕੁਝ ਇੱਥੇ ਹੀ ਆਇਆ।
ਨਸ਼ਾ ਕਰਦਾ ਸੀ?
ਨਸ਼ਾ ਕਰਦਾ, ਸਾਰਾ ਕੁਝ ਇੱਥੇ ਹੀ ਆਇਆ।
ਠੀਕ ਆ।
ਮੇਰੇ ਮੁੰਡੇ ਚੋਰੀ ਹੋਈ, ਸਾਰਾ ਕੁਝ ਇੱਥੇ ਹੀ ਆਇਆ।
ਮੁੰਡਾ ਹੁਣ ਕਿੱਥੇ ਆ?
ਉਹਦਾ ਮੁੰਡਾ ਤਾਂ ਮੇਰਾ ਨਸ਼ੇ ਨਹੀਂ ਕਰਦਾ, ਚੋਰ ਲੈ ਕੇ ਜਾ ਕੇ।
ਚੋਰ ਲੈ ਕੇ ਜਾ ਕੇ। ਤੁਹਾਡੇ?
ਸਾਡਾ ਤਾਂ ਇੱਥੇ ਹੀ ਆਇਆ ਸਾਰਾ ਕੁਝ।
ਅੱਛਾ।
ਵੇਚ ਵੇਚ ਕੇ ਇੱਥੇ ਹੀ।
ਹੁਣ ਮੁੰਡਾ ਕੀ ਕਰਦਾ?
ਨਸ਼ਾ ਕਰਦਾ ਉਹ।
ਅਜੇ ਵੀ ਕਰ ਰਿਹਾ?
ਫੁੱਲ ਕਰਦਾ।
ਤਾਂ ਇਹਨਾਂ ਨੂੰ ਐਸਪੀ ਸਾਹਿਬ ਨੂੰ ਕਹਿੰਦੇ ਕਿ ਜੇ ਛਡਾਉਣਾ ਚਾਹੁੰਦੇ ਤਾਂ ਆਪਾਂ ਮਦਦ ਕਰਾ ਦਈਏ ਇਹਨਾਂ ਦੀ। ਇਹਨਾਂ ਨੇ ਸਾਨੂੰ ਕਿਹਾ ਵੀ ਕੈਂਪ ਕੁੰਪ ਜਿਹੜਾ ਕੋਈ ਛੱਡਣਾ ਚਾਹੁੰਦਾ ਤੇ ਅਸੀਂ ਲਵਾ ਦਿੰਦੇ ਹਾਂ। ਹਾਂਜੀ। ਆਜੋ ਕੁਝ ਹੋਰ ਪਿੰਡ ਵਾਸੀਆਂ ਨਾਲ ਕਰਦੇ ਹਾਂ ਗੱਲ।
ਤੇ ਜਿਹਦਾ ਮਾੜਾ ਹੀ ਬਹੁਤ ਮਾੜਾ ਹੈ ਚੀਜ਼ਾਂ। ਦਾਖਲ ਹੋਣਾ ਚਾਹੁੰਦੇ, ਫ੍ਰੀ ਆਫ ਦਾਖਲ ਹੋ ਸਕਦੇ, ਦਵਾਈ ਲਵਾ ਸਕਦੇ, ਸਾਡੇ ਕੋਲ ਆਓ, ਕੀ ਆਓ, ਥਾਣੇ ਆਓ, ਠੀਕ ਹੈ ਨਾ? ਇਹ ਸਾਨੂੰ ਸਹੀ ਸਲਾਹ ਦਿਓ, ਸਲਾਹ ਦਿਓਗੇ ਜਿਹੜੀ ਉਹਦੇ ਮੁਤਾਬਕ ਅਸੀਂ ਅਕੋਰਡਿੰਗ ਕਾਰਵਾਈ ਕਰਾਂਗੇ, ਠੀਕ ਹੈ ਨਾ?
ਦੇਖੋ ਜੀ, ਡਰਦਾ ਕੋਈ ਗੱਲ ਨਹੀਂ ਕਰਦਾ।
ਡਰਨ ਦੀ ਲੋੜ ਹੀ ਨਹੀਂ, ਡਰਨ ਦੀ ਬਿਲਕੁਲ ਲੋੜ ਨਹੀਂ ਹੈਗੀ। ਦੇਖੋ, ਇਹ ਚੀਜ਼ ਬਾਰੇ ਡਰਨ ਦੀ ਲੋੜ ਨਹੀਂ ਹੈਗੀ। ਸਾਰੇ ਇੱਕ ਪਾਸੇ ਨਹੀਂ ਹੈ ਹੈਗੇ ਵੀ ਤੁਸੀਂ ਮਤਲਬ ਸਾਰੇ ਦੂਜੇ ਪਾਸੇ ਖਾਲ ਕਰਨੇ। ਤੁਸੀਂ ਦੱਸੋਗੇ, ਤੁਹਾਡੇ ਨਾਲ ਬਹੁਤ ਬਹੁਤ ਦੁਨੀਆ ਖੜ੍ਹ ਜਾਏਗੀ।
ਦੋਸਤੋ, ਇਹ ਮਕਾਨ ਜਿਹੜਾ ਢਾਇਆ ਜਾ ਰਿਹਾ, ਇਸ ਵਿੱਚੋਂ ਸਮਾਨ ਖਾਲੀ ਕਰੀਬ ਕਰੀਬ ਸਾਰਾ ਕਰ ਦਿੱਤਾ। ਥੱਲੇ ਦੁਕਾਨਾਂ ਉੱਪਰ ਰਿਹਾਇਸ਼ ਸੀਗੀ। ਦੁਕਾਨਾਂ ਦਾ ਸਮਾਨ ਵੀ ਸਾਰਾ, ਉੱਪਰਲਾ ਸਮਾਨ ਵੀ ਸਾਰਾ ਜੋ ਨਗਰ ਪੰਚਾਇਤ ਮੁੱਦਕੀ ਵੱਲੋਂ ਆਪਣੇ ਕਬਜ਼ੇ ਵਿੱਚ ਲਿਆ ਜਾ ਰਿਹਾ, ਤਾਂ ਜੋ ਘਰ ਢਾਉਣ ਸਮੇਂ ਸਮਾਨ ਦਾ ਨੁਕਸਾਨ ਨਾ ਹੋਵੇ। ਇੱਥੇ ਅਧਿਕਾਰੀਆਂ ਨੇ ਸਾਨੂੰ ਦੱਸਿਆ, ਨਗਰ ਪੰਚਾਇਤ ਨੇ, ਵੀ ਇਹ ਸਮਾਨ ਜਿਹੜਾ ਪਰਿਵਾਰ ਦੇ ਮੈਂਬਰਾਂ ਨੂੰ ਦਿੱਤਾ ਜਾਊਗਾ। ਇਹ ਉਹ ਮਕਾਨ, 2 ਮੰਜ਼ਿਲਾ ਬਿਲਡਿੰਗ, ਥੱਲੇ ਦੁਕਾਨਾਂ।
ਬਾਈ ਨੂੰ ਦੱਸ ਦੇ ਜਾਣਾ ਕਿੱਥੇ ਹੈਗਾ, ਉੱਥੇ ਹੈਗੇ ਬੰਦੇ ਆਪਣੇ।
ਸੁਣੋ ਪਰਿਵਾਰ ਦੀਆਂ ਔਰਤਾਂ ਦਾ ਕੀ ਕਹਿਣਾ।
ਸਾਨੂੰ ਇੱਥੋਂ ਆ ਜਾਣੇ, ਇੱਥੋਂ ਆ ਜਾਣੇ, ਕੋਈ ਨੋਟਿਸ ਨਹੀਂ ਦਿੱਤਾ ਸਾਨੂੰ। ਸਾਨੂੰ ਦੱਸ ਹੀ ਦਿੰਦੇ ਵੀ ਤੁਸੀਂ ਆਦਾ ਸਮਾਨ। ਸਾਨੂੰ ਇਹਨਾਂ ਨੇ ਇਹ ਗੱਲ ਕਹੀ ਸੀ, ਸਾਨੂੰ ਇਹਨਾਂ ਨੇ ਇਹ ਗੱਲ ਕਹੀ ਵੀ ਆਪਦਾ ਸਮਾਨ ਪਾਸੇ ਕਰ ਲਓ ਬਸ। ਇਹਨਾਂ ਨੇ ਇਹ ਨਹੀਂ ਕਿਹਾ ਸੀ ਤੁਹਾਡੇ ਤੇ ਇਹੋ ਜਿਹਾ ਨੁਕਸਾਨ ਹੋਣਾ ਹੈ। ਸਾਨੂੰ ਦੱਸ ਕੇ ਜਾਂਦੇ।
ਹਾਂ, ਪੂਰੀ ਗੱਲ। ਚਲੋ ਚਲੋ ਚਲੋ।
ਅਸੀਂ ਜਾਣਦੇ ਆ ਨਾ, ਅਸੀਂ ਜਾਣਦੇ ਆ।
ਨਸ਼ੇ ਤੋਂ ਪੀੜਤ ਇੱਕ ਔਰਤ ਪਰਿਵਾਰ ਦੀਆਂ ਮੈਂਬਰਾਂ ਨਾਲ ਬਹਿਸਦੀ ਹੋਈ।
ਕਿੰਨਾ ਕੁ ਸਮਾਨ ਹੈਗਾ? ਕਿੰਨਾ ਕੁ ਹੈਗਾ ਹੋਰ?
ਦੋਸਤੋ, ਸਮਾਨ ਸਾਰਾ ਲਾਹਿਆ ਜਾ ਰਿਹਾ, ਜਿਹੜਾ ਮਾੜਾ ਮੋਟਾ ਰਹਿ ਗਿਆ ਹੁਣ ਉਹ ਵੀ ਉਤਾਰ ਰਹੇ ਆ। ਬੈੱਡ,
ਉਹ ਫੜੀ ਓਏ, ਤਾਂ ਕਰਕੇ ਉਹ ਲਵਾ ਦੇ।
ਮੌਕੇ 'ਤੇ ਹਾਜ਼ਰ ਐਸਪੀ ਫਿਰੋਜ਼ਪੁਰ ਮਨਜੀਤ ਸਿੰਘ, ਜਿਨ੍ਹਾਂ ਨੂੰ ਘਰ ਨਾ ਢਾਏ ਜਾਣ ਸੰਬੰਧੀ ਬੇਨਤੀ ਕਰਦੀ ਘਰ ਦੀ ਇੱਕ ਮਹਿਲਾ।
ਜਿਹੜੇ ਇਹ ਤਾਂ ਨਹੀਂ ਹੈ ਲੋਕਾਂ ਦਾ।
ਸਰ, ਸਾਲ ਹੋ ਗਿਆ ਸੀ ਕੋਈ ਕੰਮ ਨਹੀਂ ਕਰਦੇ ਸੀ, ਅੰਕਲ ਕਹਿ ਦੇਣਾ।
ਤੁਸੀਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ ਲਓ ਵੀ ਇਹ ਤੇਰੀ ਜਿਹੜੀ ਜਗ੍ਹਾ ਹੈ ਨਾ, ਨਜਾਇਜ਼ ਥਾਂ ਤੇ ਬਣਿਆ ਹੋਇਆ। ਕਾਰਪੋਰੇਸ਼ਨ ਵਾਲੇ ਕਮੇਟੀ ਵਾਲੇ, ਡੀਸੀ ਦਫ਼ਤਰ ਵਾਲੇ ਆਏ ਨੇ, ਅਸੀਂ ਤੇ ਗੱਲ ਕਰਨੀ ਹੈ ਕਿ ਤੁਹਾਡੀ ਜਿਹੜੀ ਜਗ੍ਹਾ ਜਿਹੜੀ ਹੈਗੀ ਹੈ ਨਾ, ਇਹ ਗਲਤ ਹੈ, ਇਹ ਤੁਸੀਂ ਇਹਦੇ ਤੇ ਮਕਾਨ ਵਗੈਰਾ ਨਹੀਂ ਬਣਾ ਸਕਦੇ।
ਸਰ, ਮਕਾਨ ਪੈਸੇ ਲਾ ਕੇ ਬਣਾਇਆ।
ਪੈਸੇ ਲਾ ਕੇ, ਪੈਸੇ ਜਿਹੜੇ ਕਮਾਏ ਨੇ ਉਹ ਤੁਹਾਨੂੰ ਪਤਾ ਹੀ ਹੈ ਵੀ ਪੈਸੇ ਤੁਸੀਂ ਕਿੱਥੋਂ ਕਮਾਏ ਨੇ।
ਚਲੋ ਕਰ ਸੀ ਨਾ, ਉਦੋਂ ਜੇਲਾਂ ਵੀ ਉਹਨਾਂ ਨੇ ਕੱਢੀਆਂ ਸੀ, ਪਰ ਹੁਣ ਸਾਲ
ਜੇਲ੍ਹਾਂ ਕੱਟੀਆਂ ਦਾ ਮਾਈ ਨਾਲ ਬਣਿਆ ਹੋਇਆ ਨਾ, ਜਿਹੜਾ ਸਾਰਾ ਕੁਝ ਕਮਾਈ ਨਾਲ ਬਣਿਆ, ਫਰਦਰ ਜਿਹੜਾ ਹੈਗਾ ਗਲਤ ਬਣਿਆ, ਨਜਾਇਜ਼ ਬਣਿਆ।
ਜਿਹੜੇ ਜੇਲ੍ਹਾਂ ਕੱਢੀਆਂ ਦਾ ਮਤਲਬ ਹੈ ਵੀ ਉਹ ਲੋਕਾਂ ਜਿਹੜੇ ਮਰ ਗਏ, ਦੁਨੀਆ ਨਹੀਂ ਹੈਗੀ, ਉਹ ਆ ਜਾਣਗੇ ਵਾਪਸ ਹੈ?
ਚਲੋ ਹੁਣ ਬਹਿਸ ਨਾ ਕਰੋ, ਸਮਾਨ ਆਪਣਾ ਸਮਾਨ ਦਾ ਇੱਕ ਲਿਸਟ ਬਣਾ ਕੇ ਲੈ ਲਓ,
ਸਮਾਨ ਲੈ ਲਓ,
ਬਣਾਓ ਸਮਾਨ, ਲਓ ਜਾ ਕੇ।
ਕਮੇਟੀ ਘਰ ਲੈ ਚੱਲਦੇ ਹਾਂ ਉੱਥੇ ਜਿੱਥੇ ਸਮਾਨ।
ਇੰਨੇ ਆਪਾਂ ਸਹੀ ਹੁੰਦੇ, ਸਾਰੀ ਪਬਲਿਕ ਤੁਹਾਡੇ ਨਾਲ ਆ ਜਾਣੀ।
ਤੁਹਾਨੂੰ ਸਵੇਰ ਦੇ ਹੀ ਲੱਭਣ ਡਿਆ, ਤੁਹਾਨੂੰ ਕੋਈ ਬੰਦਾ ਲੱਭਣ ਡਿਆ।
ਸਰ, ਅਸੀਂ ਡੈਡੀ ਬਠਿੰਡੇ ਗਏ ਹੋਏ ਸੀ, ਮੈਂ
ਕਿੱਥੇ ਬਠਿੰਡੇ ਗਿਆ? ਤੁਰਿਆ ਫਿਰਦਾ ਅੱਗੇ ਕੋਈ ਬਠਿੰਡੇ ਨੇ ਗਿਆ।
ਦੋਸਤੋ, ਸਮਾਨ ਉਤਾਰਿਆ ਜਾ ਰਿਹਾ ਜਿਹੜਾ ਵੀ ਰਹਿੰਦਾ ਸੀ। ਕਈ ਟਰਾਲੀਆਂ ਭਰ ਭਰ ਕੇ ਨਗਰ ਪੰਚਾਇਤ ਵਾਲੇ ਸਮਾਨ ਦੀਆਂ ਲੈ ਕੇ ਗਏ ਆ। ਮੌਕੇ ਤੇ ਵੱਡੀ ਗਿਣਤੀ ਦਿਖਾਈ ਦਿੰਦੀ ਪੁਲਿਸ, ਸਿਵਲ ਅਤੇ ਪੁਲਿਸ ਦੇ ਉੱਚ ਅਧਿਕਾਰੀ ਵੱਡੀ ਗਿਣਤੀ ਵਿੱਚ ਦਿਖਾਈ ਦਿੰਦੇ ਪਿੰਡ ਵਾਸੀ।
ਇੱਥੇ ਕਸਬਾ ਮੁੱਕੀ ਦੇ ਵਿੱਚ ਇਹ ਘਰ ਅੱਜ ਢਾਉਣ ਦੀ ਤਿਆਰੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਲਾਈਵ ਸਾਂਝੀਆਂ ਕਰ ਰਹੇ ਹਾਂ।
ਘਰ ਢਾਉਣ ਲਈ ਤਿਆਰ ਜੇਸੀਬੀ ਦੀ ਮਸ਼ੀਨ। ਅਖੀਰਲੀ ਟਰਾਲੀ ਵੀ ਨਿਕਲ ਚੁੱਕੀ ਹੈ ਸਮਾਨ ਦੀ। ਜੇਸੀਬੀ ਮਸ਼ੀਨ ਸਟਾਰਟ ਹੋ ਗਈ ਹੈ। ਹੁਣ ਘਰ ਢਾਇਆ ਜਾਊਗਾ। ਮਸ਼ੀਨ ਲੱਗ ਰਹੀ ਹੈ, ਸ਼ੁਰੂ ਕਰ ਦਿੱਤਾ। ਅਗਲੇ ਸ਼ੈੱਡ ਦੁਕਾਨਾਂ ਵਾਲੇ ਜਿਹੜੇ ਉਹ ਢਾਏ ਜਾ ਰਹੇ ਆ। ਹੁਣ ਉਹ ਸ਼ੈੱਡ ਢਾਏ ਜਾਣਗੇ। ਯੁੱਧ ਨਸ਼ੇ ਵਿਰੁੱਧ। ਥੱਲੇ ਵਾਲੇ ਸ਼ਟਰ ਤੋੜਨ ਤੋਂ ਬਾਅਦ ਦੁਕਾਨਾਂ ਦੇ ਉੱਪਰਲੀ ਬਿਲਡਿੰਗ ਨੂੰ ਢਾਉਣ ਜਾ ਰਹੀ ਹੈ ਜੇਸੀਬੀ।
ਘਰ ਢਾਇਆ ਜਾ ਰਿਹਾ। ਪੀਲਾ ਪੰਜਾ। ਬੀਮ ਤੋੜ ਰਹੀ ਹੈ ਮਸ਼ੀਨ। ਬੀਮ ਤੋੜ ਦਿੱਤਾ ਗਿਆ। ਦੂਸਰੀ ਦੁਕਾਨ ਦਾ ਸ਼ਟਰ ਵੀ ਤੋੜ ਦਿੱਤਾ ਗਿਆ। ਤੇ ਥੱਲੇ ਦੁਕਾਨਾਂ ਸੀ, ਉੱਪਰ ਰਿਹਾਇਸ਼ ਸੀ।
ਗਰਮ ਹੋ ਗਿਆ। ਇਹਦੇ 'ਚ ਦੂਜੇ ਸ਼ਾਟ ਵੱਜਣਗੇ, ਉਹ ਵੀ ਮਾਰ ਲਈ, ਰੀਲਾਂ ਵਾਲੇ ਵੀ ਮਾਰਨਾ, ਠੀਕ ਹੈ। ਤੇ ਮੈਂ ਭੇਜਦਾ, ਫੋਨ ਗਰਮ ਹੋ ਗਿਆ।
ਇਸ ਦੇ ਨਾਲ ਹੀ ਆਜੋ ਆਪਾਂ ਉੱਚ ਅਧਿਕਾਰੀ ਐਸਪੀ ਫਿਰੋਜ਼ਪੁਰ ਮਨਜੀਤ ਸਿੰਘ ਜੀ ਤੋਂ ਜਾਣਕਾਰੀ ਹਾਸਲ ਕਰਦੇ ਹਾਂ ਵੀ ਇਹ ਮਾਮਲਾ ਪੂਰਾ ਹੈ ਕੀ ਤੇ ਕਿਸ ਸੰਬੰਧ ਵਿੱਚ ਕਾਰਵਾਈ ਕੀਤੀ ਗਈ ਹੈ, ਕੀ ਸੀ ਪੂਰਾ ਮਾਮਲਾ।
ਹਾਂਜੀ ਸਰ, ਅੱਜ ਕਾਰਵਾਈ ਕਿਸ ਸੰਬੰਧ ਚ ਕਿਵੇਂ ਕੀਤੀ ਗਈ ਹੈ ਜੀ?
ਇਹ ਬਲਦੇਵ ਸਿੰਘ ਪੁੱਤਰ ਨਿਰਮਲ ਸਿੰਘ ਦਾ ਘਰ ਹੈਗਾ।
ਹਾਂਜੀ।
ਜਿਹੜਾ ਕਿ ਇਸ ਨੇ ਨਜਾਇਜ਼ ਜਿਹੜਾ ਇੱਥੇ ਇਨਕਰੋਚਮੈਂਟ ਕਰਕੇ ਬਣਾਇਆ ਹੋਇਆ ਸੀ।
ਠੀਕ ਹੈ ਜੀ।
ਇਸ ਸੰਬੰਧ ਵਿੱਚ ਜਿਹੜੀ ਹੈਗੀ ਹੈ, ਮੇਰੇ ਨਾਲ ਨਾਇਬ ਤਹਿਸੀਲਦਾਰ ਸਾਹਿਬ ਨੇ, ਫਿਰ ਈਓ ਹੈਗੇ ਨੇ ਮਿਸਟਰ ਜੀ, ਇਹਨਾਂ ਕੋਲ ਚਾਰਜ ਹੈਗਾ, ਇੱਥੋਂ ਦਾ ਐਡੀਸ਼ਨਲ ਚਾਰਜ ਮਿਲਿਆ ਹੋਇਆ ਨਾ। ਇਹਨਾਂ ਨੇ ਸਾਡੇ ਸਿਵਲ ਆਪਣੇ ਜਿਹੜੇ ਪ੍ਰਸ਼ਾਸਨ ਵੱਲੋਂ ਜਿਹੜੀ ਹੈਗੀ ਹੈ, ਇਹਨਾਂ ਵੱਲੋਂ ਕਾਫੀ ਚਿੱਠੀਆਂ ਲਿਖੀਆਂ ਗਈਆਂ ਸੀ ਵੀ ਤੁਸੀਂ ਨਜਾਇਜ਼ ਤੌਰ ਤੇ ਬਣਾਇਆ ਹੋਇਆ, ਇਹਨੂੰ ਖਾਲੀ ਕਰੋ, ਇਹਨੂੰ ਡਿਮੋਲਿਸ਼ ਕਰਨਾ ਹੈ। ਪਰ ਇਹਨਾਂ ਵੱਲੋਂ ਕੋਈ ਵੀ ਉਸ ਸੰਬੰਧ ਦੇ ਵਿੱਚ ਕੋਈ ਜਵਾਬ ਨਹੀਂ ਦਿੱਤਾ ਗਿਆ, ਜੋ ਅੱਜ ਇਸ ਸੰਬੰਧ ਵਿੱਚ ਜਿਹੜੀ ਹੈਗੀ ਪੁਲਿਸ ਪ੍ਰੋਟੈਕਸ਼ਨ ਮੰਗੀ ਗਈ ਹੈ। ਅਸੀਂ ਇਸ ਸੰਬੰਧ ਦੇ ਵਿੱਚ ਜਿਹੜੀ ਹੈਗੀ ਅੱਜ ਪ੍ਰਸ਼ਾਸਨ ਦੀ ਮਦਦ ਲਈ ਜਿਹੜੀ ਪੁਲਿਸ ਫੋਰਸ, ਮੇਰੇ ਨਾਲ ਡੀਐਸਪੀ ਸਾਹਿਬ ਨੇ, ਸ਼ਰਮਾ ਜੀ ਐਸਐਚਓ ਹੈਗੇ ਨੇ, ਅਸੀਂ ਫੋਰਸ ਲੈ ਕੇ ਇੱਥੇ ਆਏ ਹਾਂ ਤਾਂ ਜੋ ਜਿਹੜੀ ਹੈਗੀ ਐਡਮਿਨਿਸਟ੍ਰੇਸ਼ਨ ਦੀ ਮਦਦ ਕੀਤੀ ਜਾ ਸਕੇ। ਇੱਥੇ ਹੀ ਤੁਹਾਨੂੰ ਇੱਕ ਹੋਰ ਗੱਲ ਵੀ ਇਹ ਜਿਹੜੀ ਹੈਗੀ ਹੈ, ਲੋਕਾਂ ਤੋਂ ਇੱਥੇ ਪਤਾ ਲੱਗਿਆ ਹੈ, ਸਾਡੇ ਰਿਕਾਰਡ ਮੁਤਾਬਕ ਜਿਹੜਾ ਦੇਖਿਆ ਹੈ, ਨਿਰਮਲ ਸਿੰਘ ਤੇ ਬਲਦੇਵ ਸਿੰਘ ਦੇ ਖਿਲਾਫ ਟੋਟਲ ਜਿਹੜੇ 13 ਮੁਕੱਦਮੇ ਜਿਹੜੇ ਹੈ ਨਸ਼ੇ ਵਾਲੇ ਜਿਹੜੇ ਹੈਗੇ ਨੇ ਦਰਜ ਨੇ, ਤੇ ਇਹ ਨਸ਼ੇ ਦਾ ਕਾਰੋਬਾਰ ਕਰਕੇ ਜਿੰਨੇ ਪੈਸੇ ਇਹਨੇ ਵਰਤੇ ਹੋਏ ਨੇ, ਇਹਦੇ ਵਿੱਚ ਇਹ ਵੀ ਪਤਾ ਲੱਗਿਆ ਵੀ ਇਹ ਨਸ਼ੇ ਦਾ ਕਾਰੋਬਾਰ ਕਰਕੇ ਹੀ ਸਾਰਾ ਜਿਹੜਾ ਇਹ ਜਿਹੜੀ ਡਬਲ ਬਿਲਡਿੰਗ ਤੇ ਦੁਕਾਨਾਂ ਜਿਹੜੀ ਹੈ ਇਹਨੇ ਬਣਾਈਆਂ ਹੋਈਆਂ ਸੀ। ਸਾਰੀ ਪਬਲਿਕ ਖੜੀ ਹੈ, ਸਾਰੀ ਪਬਲਿਕ ਜਿਹੜੀ ਹੈਗੀ ਇਸ ਮਸਲੇ ਦੇ ਵਿੱਚ ਬਹੁਤ ਖੁਸ਼ ਹੋ ਰਹੀ ਹੈ ਵੀ ਇਸ ਜਿਹੜੇ ਬੰਦੇ ਨੇ ਨਜਾਇਜ਼ ਤੌਰ ਤੇ ਲੋਕਾਂ ਦਾ ਘਰ ਬਰਬਾਦ ਕਰਕੇ ਜਿਹੜੇ ਹੈਗੇ ਨੇ ਪੈਸੇ ਬਣਾਏ ਹੋਏ ਨੇ, ਉਸ ਸੰਬੰਧ ਵਿੱਚ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਬੜੀ ਖੁਸ਼ ਹੈ, ਬਹੁਤ ਵਧੀਆ ਕਾਰਵਾਈ ਕੀਤੀ। ਅਸੀਂ ਤੇ ਤੁਹਾਨੂੰ ਦੱਸਿਆ ਵੀ ਅਸੀਂ ਤੇ ਪ੍ਰੋਟੈਕਸ਼ਨ ਵਾਸਤੇ ਆਏ ਆ। ਜਿਹੜੀ ਹੈਗੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜੀ ਹੈ ਸਾਡੀ ਪੁਲਿਸ ਇਮਦਾਦ ਕੀਤੀ ਗਈ ਹੈ। ਅਸੀਂ ਉਸ ਸੰਬੰਧ ਵਿੱਚ ਆਏ ਤੇ ਉਸ ਸੰਬੰਧ ਵਿੱਚ ਉਹ ਖਾਲੀ ਕਰਾ ਕੇ ਤੇ ਜਿਹੜੀ ਹੈ ਇਨਕਰੋਚਮੈਂਟ ਜਿਹੜੀ ਕੀਤੀ ਹੋਈ ਹੈ, ਉਸ ਨੂੰ ਖਾਲੀ ਕਰਾ।
ਸਰ, ਇਹ ਤੇ ਮੁਕੱਦਮੇ ਕਿੰਨੇ ਹੁਣ ਇਸ ਟਾਈਮ ਤੇ ਕਿੰਨੇ ਚੱਲ ਰਹੇ ਆ ਜੀ?
ਇਸ ਤੇ ਕਰੀਬ 13 ਮੁਕੱਦਮੇ ਨੇ ਦੋਵਾਂ ਪਿਓ ਪੁੱਤਰ ਦੇ। ਕਾਫੀ ਜਿਹੜੇ ਅੰਦਰ ਜਾ ਕੇ ਆਏ ਨੇ, ਬਾਹਰ ਆਏ ਨੇ।
ਨਹੀਂ, 13 ਮਤਲਬ ਸਾਰੇ ਚੱਲ ਰਹੇ ਕਿ ਕੋਈ ਸਾਫ਼ ਵੀ ਹੋ ਗਏ?
ਉਹ ਫਿਰ ਰਿਕਾਰਡ ਜਿਹੜਾ ਹੈਗਾ ਮੇਰੇ ਕੋਲ ਤੇ ਇਸ ਪ੍ਰੈਜ਼ੈਂਟ ਨਹੀਂ ਹੈ, ਪਰ ਇਹਨਾਂ ਨੂੰ ਪਤਾ ਵੀ ਇਹਨਾਂ ਦੇ ਖਿਲਾਫ 12 13 ਮੁਕੱਦਮੇ ਦਰਜ ਹੋਏ ਹੋਏ ਨੇ। ਇਹ ਬੜੇ ਚਿਰ ਦਾ ਐਨਡੀਪੀਐਸ ਦਾ ਕੰਮ ਕਰ ਰਹੇ ਨੇ। ਲੋਕ ਬਾਹਰ ਖੜੇ ਜਿਹੜੇ ਮੈਂ ਖੜਾ ਸੀ, ਸਜ਼ਾ ਵੀ ਇਹਨਾਂ ਨੂੰ ਸਜ਼ਾ ਵੀ ਕੱਟ ਚੁੱਕੇ ਨੇ, ਪਰ ਇਹਨਾਂ ਦੇ ਫਿਰ ਵੀ ਹਟਦੇ ਨਹੀਂ।
ਠੀਕ ਹੈ ਜੀ।
ਲੋਕ ਬਹੁਤ ਜਿਹੜੇ ਹੈਗੇ ਨੇ, ਜਿਨ੍ਹਾਂ ਦੇ ਬੱਚੇ ਇਸ ਦਲਦਲ 'ਚ ਫਸੇ ਨੇ, ਉਹ ਇਸ ਗੱਲ ਦੇ ਹੁਣ ਵੀ ਸਾਨੂੰ ਕਹਿ ਰਹੇ ਨੇ ਵੀ ਇਸ ਇੱਦਾਂ ਦੀ ਜਿਹੜੀ ਕਾਰਵਾਈ ਜਿਹੜੀ ਹੈਗੀ ਹੈ, ਇਹ ਤਾਂ ਮਾੜੇ ਬੰਦੇ ਨੇ, ਅਸੀਂ ਉਹਨਾਂ ਦੇ ਖਿਲਾਫ ਹੋਣੀ ਚਾਹੀਦੀ। ਅਸੀਂ ਇਸ ਗੱਲ ਤੇ ਹੈਗੇ ਆ ਵੀ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀ ਜਿਹੜੀ ਹੈਗੀ ਹੈ ਜ਼ੀਰੋ ਟੋਲਰੈਂਸ ਨੀਤੀ ਜਿਹੜੀ ਹੈਗੀ ਹੈ ਨਸ਼ੇ ਬਾਰੇ ਹੈਗੀ ਹੈ, ਤੇ ਨਸ਼ੇ ਦਾ ਜਿਹੜਾ ਵੀ ਕਾਰੋਬਾਰ ਕਰ ਰਿਹਾ ਹੋਏਗਾ, ਉਹਨੂੰ ਅਸੀਂ ਬਖਸ਼ਾਂਗੇ।
ਤੇ ਸਮਾਨ ਜਿਹੜਾ ਇਹ ਦਿੱਤਾ?
ਇਹ ਸਮਾਨ ਜਿਹੜਾ ਕਮੇਟੀ ਘਰ ਦੇ ਵਿੱਚ ਜਿਹੜਾ ਜਾਏਗਾ, ਸਾਰਾ ਕਮੇਟੀ ਘਰ ਦੇ ਵਿੱਚੋਂ ਸਾਰਾ ਵੀਡੀਓਗ੍ਰਾਫੀ ਬਣੀ ਹੋਈ ਹੈ।
ਹਾਂਜੀ।
ਤੇ ਉਹ ਪਰਿਵਾਰ ਆਪਣਾ ਦੇਣਗੇ, ਜੋ ਸਬੂਤ ਵਗੈਰਾ ਦੇਣਗੇ ਤਾਂ ਦੇ ਜਾਣਗੇ। ਜੋ ਵੀ ਉਹਨਾਂ ਕੋਲ ਬਿੱਲ ਵਗੈਰਾ ਹੋਣਗੇ, ਜਿੰਨੇ ਵੀ ਹੈਗੇ ਨੇ, ਉਹ ਸਾਰੇ ਆ ਕੇ ਲੈ ਕੇ ਜਾ ਸਕਦੇ ਨੇ ਸਰ। ਅੱਜ ਵੀ ਅਸੀਂ ਉਹਨਾਂ ਨੂੰ ਬੁਲਾ ਇੱਥੇ ਕਾਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੋਈ ਨਹੀਂ ਆਇਆ।
ਮਸ਼ੀਨ ਜ਼ੋਰ ਦੇ ਨਾਲ ਤੋੜ ਰਹੀ ਹੈ ਘਰ ਨੂੰ, ਉਹ ਆ ਗਿਆ ਸਾਰਾ ਥੱਲੇ। ਪਲਾਂ ਦੇ ਵਿੱਚ ਹੀ ਹੋ ਗਿਆ ਢਹਿ ਢੇਰੀ।
ਨਹੀਂ ਨਹੀਂ, ਕੋਈ ਨਹੀਂ, ਬਹੁਤ ਦੂਰ ਹੈ, ਬਹੁਤ ਦੂਰ ਆ। ਬਸ ਤੁਸੀਂ ਪਾਸੇ ਰਹਿ ਜਾਓ। ਕਿੱਥੇ ਤੁਸੀਂ ਲਿਆਉਣੀਆਂ ਉੱਥੇ ਜਾਣਾ ਕੋਈ, ਤੁਸੀਂ ਪਾਸੇ ਰਹਿ ਜਾਓ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਮੌਕੇ ਤੇ ਦਿਖਾਈ ਦਿੰਦੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ। ਇੱਕ ਵਾਰੀ ਕਾਰਵਾਈ ਰੋਕ ਦਿੱਤੀ ਗਈ ਹੈ ਕਿਉਂਕਿ ਮਗਰਲੇ ਪਾਸੇ ਜਿਹੜੇ ਘਰ ਆ ਉਹਨਾਂ ਨੂੰ ਕੋਈ ਨੁਕਸਾਨ ਨਾ ਪਹੁੰਚੇ, ਸਾਈਡ ਵਾਲਾ ਤੇ ਬੈਕ ਸਾਈਡ ਵਾਲਾ। ਪਲਾਂ ਦੇ ਵਿੱਚ ਹੀ ਢਹਿ ਢੇਰੀ। ਯੁੱਧ ਨਸ਼ੇ ਵਿਰੁੱਧ। ਇੱਕ ਵਾਰੀ ਕਾਰਵਾਈ ਇੱਥੇ ਹੀ ਰੋਕ ਦਿੱਤੀ ਗਈ ਹੈ। ਅਗਲਾ ਜੇ ਕੋਈ ਹੋਊਗਾ, ਤੁਹਾਨੂੰ ਫਿਰ ਨਾਲ ਦੀ ਨਾਲ ਜਾਣਕਾਰੀ ਦੇਵਾਂਗੇ।